ਸਰਦਾਰ ਜੀ, ਮੇਰੇ ਪੈਸੇ ਦੇ ਦਿਓ।
ਠੀਕ ਆ ਕਾਕਾ, ਪਰ ਉਹ ਕਹੀ ਤੇ ਬਾਲਟਾ ਉੱਥੇ ਰੱਖ ਆਇਆ?
ਹਾਂਜੀ, ਰੱਖ ਆਇਆ ਜੀ।
ਅੱਛਾ, ਚੱਲ ਠੀਕ ਹੈ, ਤੂੰ ਆ ਫਿਰ ਸਮਾਨ ਰੱਖ ਆ ਵੀ ਤੇ ਫਿਰ ਤੈਨੂੰ ਦੇਣੇ ਪੈਸੇ।
ਠੀਕ ਹੈ ਜੀ। ਹਾਂਜੀ ਸਰਦਾਰ ਜੀ, ਰੱਖ ਆਇਆ ਜੀ।
ਅੱਛਾ, ਹੁਣ ਪੈਸੇ ਜਿੰਨੀ ਤੇਰੀ ਦਿਹਾੜੀ ਅੱਜ ਦੀ ਬਣਦੀ ਹੈ ਨਾ ਕਾਕਾ, ਤੇ ਉਹਦੇ ਚੋਂ ਆ 80 ਰੁਪਈਏ ਘੱਟ ਆ।
ਸਰਦਾਰ ਜੀ, 80 ਰੁਪਈਏ ਕਾਹਦੇ ਘੱਟ? ਮੈਂ ਤੇ ਕੰਮ ਤਾਂ ਸਾਰਾ ਕੀਤਾ।
ਵੀ ਕਾਕਾ, ਗੱਲ ਦੱਸਾਂ ਕੀ, ਵੀ ਤਿੰਨ ਵਾਰੀ ਚਾਹ ਵੀ ਤੂੰ ਪੀਤੀ ਆ, ਰੋਟੀ ਵੀ ਖਾਧੀ ਆ, ਇਸ ਕਰਕੇ ਆ ਉਹ ਜਿਹੜੇ ਆ ਤੇਰੇ ਪੈਸੇ ਓਨੇ ਤੇ ਕੱਟਣੇ ਪੈਣੇ ਆ, ਠੀਕ ਹੈ? ਤੇ ਫਿਰ ਬਾਕੀ ਆ ਤੇਰੀ ਮਿਹਨਤ ਜਿਹੜੀ ਬਣਦੀ ਆ, ਉਹ ਤੈਨੂੰ ਆਪਾਂ ਦੇ ਰਹੇ।
ਨਹੀਂ ਸਰਦਾਰ ਜੀ, ਸਾਰੇ ਪਿਆਉਂਦੇ ਆ, ਚਾਹ ਵੀ ਸਾਰੇ ਪਿਆਉਂਦੇ, ਰੋਟੀ ਵੀ ਸਾਰੇ ਖਵਾਉਂਦੇ ਆ।
ਨਹੀਂ ਕਾਕੇ, ਪਿਆਉਂਦੇ ਹੋਣਗੇ, ਪਰ ਸਾਡੇ ਤੇ ਮਤਲਬ ਇਹ ਆ ਵੀ ਅਸੀਂ ਵੀ ਅੱਗੇ ਵੀ ਕੰਮ ਕਰਾਉਣੇ ਆ ਤੇ ਅੱਗੇ ਵੀ ਆਉਂਦੇ ਆ ਇੱਥੇ ਦਿਹਾੜੀ ਆਉਂਦੇ ਆ ਤੇ ਉਹ ਅਸੀਂ ਇੰਨੇ ਪੈਸੇ ਕੱਟਦੇ ਆ। ਬਾਕੀ ਤੁਹਾਨੂੰ ਜੇ ਨਾ ਹਿਸਾਬ ਲੱਗੇ ਤੇ ਕੋਈ ਨਹੀਂ, ਤੁਸੀਂ ਨਾ ਆਇਓ। ਬਾਕੀ ਇਹ ਸਾਡਾ ਇਹ ਹਿਸਾਬ ਆ ਵੀ ਅਸੀਂ ਇੰਨੇ ਪੈਸੇ ਕੱਟਣੇ ਪੈਂਦੇ ਆ ਸਾਨੂੰ। ਬਾਕੀ ਹੋਰ ਵੀ ਸਾਰਾ ਕਾਰੋਬਾਰ ਚੱਲਦਾ ਵਾ, ਬਾਕੀ ਮਹਿੰਗਾਈ ਬੜੀ ਆ ਕਰਕੇ।
ਕੰਮ ਕਰਦਾ ਕਦੇ ਨੀ ਰੁਕਦਾ ਮੈਂ, ਸਿਰ ਉੱਤੇ ਬਾਲਟਾ ਚੁੱਕਦਾ ਮੈਂ। ਮੈਂ ਮਿਹਨਤ ਕਰਾਂ ਸਰਦਾਰ ਜੀ, ਮੇਰੀ ਮਿਹਨਤ ਦੇ ਦਿਓ ਪੂਰੀ। ਸਾਡੇ ਘਰ ਵਿੱਚ ਬੜੀ ਗਰੀਬੀ ਹੈ, ਤਾਂਹੀਓਂ ਕਰਦਾ ਮੈਂ ਮਜ਼ਦੂਰੀ। ਮੈਂ ਮਿਹਨਤ ਕਰਾਂ ਸਰਦਾਰ ਜੀ, ਮੇਰੀ ਮਿਹਨਤ ਦੇ ਦਿਓ ਪੂਰੀ। ਸਾਡਾ ਕੋਈ ਨਾ ਕਾਰੋਬਾਰ ਹੈ, ਮਾਂ ਰਹਿੰਦੀ ਬੜੀ ਬਿਮਾਰ ਹੈ। ਦਵਾਈ ਜੋਗੇ ਪੈਸੇ ਨਹੀਂ, ਇਹ ਸਾਡੀ ਹੈ ਮਜਬੂਰੀ। ਸਾਡੇ ਘਰ ਵਿੱਚ ਬੜੀ ਗਰੀਬੀ ਹੈ, ਤਾਂਹੀਓਂ ਕਰਦਾ ਮੈਂ ਮਜ਼ਦੂਰੀ। ਮੈਂ ਮਿਹਨਤ ਕਰਾਂ ਸਰਦਾਰ ਜੀ, ਮੇਰੀ ਮਿਹਨਤ ਦੇ ਦਿਓ ਪੂਰੀ। ਮੇਰੇ ਛੋਟੇ ਛੋਟੇ ਨਿਆਣੇ ਨੇ, ਕਹਿੰਦੇ ਦੁੱਧ ਪੀਣਾ, ਫਲ ਖਾਣੇ ਨੇ। ਮੈਨੂੰ ਪੈਸੇ ਦੇਣ ਲੱਗਿਆਂ ਅੱਜ ਤੁਸੀਂ ਕਿਉਂ ਵੱਟਦੇ ਜੇ ਪੂਰੀ?
ਸਾਡੇ ਘਰ ਵਿੱਚ ਬੜੀ ਗਰੀਬੀ ਹੈ, ਤਾਈਓ ਕਰਦਾ ਮੈਂ ਮਜ਼ਦੂਰੀ। ਮੈਂ ਮਿਹਨਤ ਕਰਾਂ ਸਰਦਾਰ ਜੀ, ਮੇਰੀ ਮਿਹਨਤ ਦੇ ਦਿਓ ਪੂਰੀ। ਨਾ ਝਿੜਕਾਂ ਮਾਰ ਗਰੀਬਾਂ ਨੂੰ, ਪੜ੍ਹ ਮੱਥੇ ਲਿਖੇ ਨੇ ਨਸੀਬਾਂ ਨੂੰ। ਜੇ ਕਰੇਗਾ ਮਦਦ ਗਰੀਬਾਂ ਦੀ, ਤੈਨੂੰ ਲਾਹਾ ਮਿਲੂ ਜ਼ਰੂਰੀ। ਸਾਡੇ ਘਰ ਵਿੱਚ ਬੜੀ ਗਰੀਬੀ ਹੈ, ਤਾਈਓ ਕਰਦਾ ਮੈਂ ਮਜ਼ਦੂਰੀ। ਮੈਂ ਮਿਹਨਤ ਕਰਾਂ ਸਰਦਾਰ ਜੀ, ਮੇਰੀ ਮਿਹਨਤ ਦੇ ਦਿਓ ਪੂਰੀ।